ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਡੇਲੀ ਦੀ ਤਰ੍ਹਾਂ ਆਪਾਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਦੇ ਹਾਂ। ਤੁਸੀਂ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਹੋ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ। ਆਪਣੇ ਕੋਲੇ ਹਮੇਸ਼ਾ ਪੰਜ ਛੇ ਪਸ਼ੂ ਮੱਝਾਂ ਸੂਈਆਂ ਸਵਾਈਆਂ ਤੇ ਸੱਤ ਅੱਠ ਨਗ ਗਾਈਆਂ ਦੇ ਸੂਏ ਸਵਾਏ ਹਾਜ਼ਰ ਹੁੰਦੇ ਨੇ। ਜਿਹੜੇ ਮੇਰੇ ਵੀਰ ਨੂੰ ਕੋਈ ਵੀ ਪਸ਼ੂ ਚਾਹੀਦਾ, ਉਹ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਹੈਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਜਦੋਂ ਵੀ ਆਪਣੇ ਕੋਲੇ ਕੋਈ ਪਸ਼ੂ ਤਾਜ਼ਾ ਸੂੰਦਾ ਤਾਂ ਆਪਾਂ ਉਹਦੀ ਵੀਡੀਓ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਪਹੁੰਚਦੀ ਕਰੀਏ। ਕੁਛ ਪਸ਼ੂ ਆਪਣੇ ਗੱਭਣ ਸੇਲ ਹੋ ਜਾਂਦੇ, ਜਿਵੇਂ ਆਹ ਅੱਜ ਤੁਹਾਨੂੰ ਮੱਝ ਦਿਖਾਉਣੀ ਆ ਆਪਾਂ। ਚੌਦਾਂ ਪੰਦਰਾਂ ਸੇਰੀ ਮੱਝ ਆ ਇਹ, ਜੇਰ ਇਹਦੀ ਪੈ ਚੁੱਕੀ ਆ। ਸਵੇਰ ਇਹ ਚਾਰ ਵਜੇ ਸੂਈ ਆ। ਹੁਣ ਆਪਾਂ ਸਾਢੇ ਕੁ ਨੌ ਵਜੇ ਵੀਡੀਓ ਕਵਰ ਕਰਦੇ ਹਾਂ। ਸਵੇਰ ਅੱਜ ਬਾਈ ਤਰੀਕ ਨੂੰ, ਬਾਈ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋ ਹਜ਼ਾਰ ਬਾਈ ਨੂੰ। ਮਗਰ ਇਹਨੇ ਕੱਟੀ ਦਿੱਤੀ ਆ। ਘੋਨੀ ਮੱਝ ਆ, ਦੇਖ ਸਕਦੇ ਹੋ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਘੋਨੀਆਂ ਮੱਝਾਂ। ਇਹ ਘੋਨੀ ਮੱਝ ਆ, ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ, ਪੂਰਾ ਹੈਵੀ ਬੋਡੀ weight ਹੈ ਇਹਦਾ। ਤੋਰ ਕੇ ਦਿਖਾਵਾਂਗੇ। ਚੌਦਾਂ ਕਿਲੋ ਦੁੱਧ ਨੇ ਦੂਜੇ ਸੂਏ ਪਾਇਆਗਾ, ਹੁਣ ਤੀਜੇ ਸੂਏ ਸੂਈ ਆ। ਜੇਰ ਇਹਦੀ ਪੈ ਚੁੱਕੀ ਆ, ਜੇਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜੇਰ ਪ੍ਰੋਪਰ ਪੈ ਚੁੱਕੀ ਆ। ਆ ਤੋਰਾ ਵਗੈਰਾ ਤੁਸੀਂ ਹੁਣ ਬੈਠਦਾ ਮੱਝ ਦਾ ਚੈੱਕ ਕਰ ਸਕਦੇ ਹੋ। ਆ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ। ਹਵਾਨਾ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਪੂਰਾ ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਇੱਕੋ ਜਿਹੇ ਨੇ। ਇਹਦੀ ਗਾੜੀ ਵੀ ਚੰਗੀ ਹੋਊ ਤੇ ਪਛਾੜੀ ਵੀ ਚੰਗੀ ਹੋਊ। ਮੋੜ ਲਓ ਜੀ, ਘੁਮਾ ਲਓ ਹੌਲੀ। ਆ ਹਵਾਨਾ ਤੁਸੀਂ ਦੇਖ ਲਓ, ਸੂਲ ਨਾਲ ਟੱਚ ਕਰੀ ਫਿਰਦੀ ਆ। ਵਧੀਆ ਸੇਵਾ ਦੇ ਨਾਲ ਐਤਕੀ ਪੰਦਰਾਂ ਕਿਲੋ ਤੱਕ ਦੁੱਧ ਇਹ ਪਾ ਦੂਗੀ। ਚੌਦਾਂ ਕਿਲੋ ਇਹਨੇ ਦੂਜੇ ਸੂਏ ਦਿੱਤਾ ਹੋਇਆਗਾ। ਉੱਚਾ ਲੰਮਾ ਵੱਡਾ ਕੱਦ ਕਾਠ, ਸੋਹਣਾ ਹਵਾਨਾ, ਚੌੜਾ ਤੇ ਠੋਸ। ਆ ਦੇਖ ਸਕਦੇ ਹੋ, ਇੱਕ ਵਾਰ ਫਿਰ ਤੋਂ ਥਣ ਨੇੜ ਤੋਂ ਚੈੱਕ ਕਰਾ ਦੇਣਾ। ਚਾਰੇ ਥਣ ਇੱਕੋ ਜਿਹੇ ਨੇ, ਕੋਈ ਵੱਡਾ ਛੋਟਾ ਥਣ ਨਹੀਂ, ਪੂਰੇ ਮੁੱਠੀ ਵਾਲੇ ਥਣ ਨੇ ਚਾਰੇ ਲੱਗੇ ਹੋਏ। ਗਾੜੀ ਵੀ ਚੰਗੀ ਹੋਊ, ਪਛਾੜੀ ਧਾਰ ਪੂਰੀ ਪੋਲੀ ਤੇ ਮੋਟੀ ਆ। ਆ ਚਵਾਈ ਤੁਸੀਂ ਦੇਖ ਸਕਦੇ ਹੋ, ਧਾਰਾਂ ਪੂਰੀ ਮੋਲੀ ਮੋਟੀ ਤੇ ਪੋਲੀ ਚਵਾਈ ਆ। ਮੂਹਰਲੇ ਥਣਾਂ ਦੀ, ਮਗਰਲੇ ਥਣਾਂ ਦੀ ਮਾਰ ਦਿਓ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣਾਂ ਦੀ ਫੁੱਲ ਜ਼ਿੰਮੇਵਾਰੀ ਹੋਊਗੀ, ਕੋਈ ਭੂਰ ਸ਼ਰਲਾ ਨਹੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਬਸ ਜੀ, ਪੂਰੀ ਠੰਡੀ ਸੀਲ ਆ ਜੀ। ਬੱਚਾ ਆਪਾਂ ਦੇਖ ਲਓ ਲਾਇਆ ਨਹੀਂ, ਐਂ ਥੱਲੇ ਬਹਿ ਗਏ ਥਾਪੀ ਮਾਰ ਕੇ। ਆਹ ਹਵਾਨਾ ਤੁਸੀਂ ਫੇਰ ਦੇਖ ਲਓ। ਸੋ ਜਿਹੜੇ ਮੇਰੇ ਵੀਰ ਨੂੰ ਇਹ ਮੱਝ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਧੰਨਵਾਦ ਜੀ, ਜਲਦ ਮਿਲਦੇ ਹਾਂ ਨਵੀਂ ਵੀਡੀਓ ਨੂੰ।